ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਸੋਮਵਾਰ ਨੂੰ ਭਾਰਤੀ ਆਮ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸਤੀਸ਼ ਨਾਹਰ ਨੇ ਨਰੋਤਮ ਵਿਹਾਰ ਕਪੂਰਥਲਾ ਵਿਖੇ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਲਵਪ੍ਰੀਤ ਸਿੰਘ ਵਾਸੀ ਪਿੰਡ ਸੰਗੋਜਲਾ ਜ਼ਿਲ੍ਹਾ ਕਪੂਰਥਲਾ ਨਾਲ 17 ਮਾਰਚ ਨੂੰ ਪਿੰਡ ਦੇ ਹੀ ਕੁਝ ਬੰਦਿਆਂ ਵੱਲੋਂ ਕੁੱਟਮਾਰ ਕਰਕੇ ਜ਼ਖਮੀ ਕੀਤਾ ਗਿਆ ਸੀ, ਪਰੰਤੂ ਹਜੇ ਤੱਕ ਪੁਲਿਸ ਵੱਲੋਂ ਕਾਰਵਾਈ ਨਹੀਂ ਹੋਈ ਅਤੇ ਦੂਜਾ ਮਾਮਲਾ ਪਿੰਡ ਧਾਲੀਵਾਲ ਬੇਟ ਦੀ ਇੱਕ ਮਹਿਲਾ ਨਾਲ 19 ਮਾਰਚ ਨੂੰ ਕੁਝ ਬੰਦਿਆਂ ਵੱਲੋਂ ਬਦਸਲੂਕੀ ਕੀਤੀ ਗਈ ਸੀ, ਪਰੰਤੂ ਦੋਸ਼ੀਆਂ ਤੇ ਕਾਰਵਾਈ ਨਹੀਂ ਹੋਈ। ਇਹਨਾਂ ਦੋਵਾਂ ਮਾਮਲਿਆਂ 'ਚ ਕਾਨੂੰਨੀ ਕਾਰਵਾਈ ਨਾ ਹੋਣ ਦੇ ਵਿਰੋਧ 'ਚ 29 ਮਾਰਚ ਦਿਨ ਸ਼ੁੱਕਰਵਾਰ ਨੂੰ ਢਿਲਵਾਂ ਥਾਣੇ ਬਾਹਰ ਸਵੇਰ 10 ਵਜੇ ਭਾਰਤੀ ਆਮ ਜਨਤਾ ਪਾਰਟੀ ਧਰਨਾ ਪ੍ਰਦਰਸ਼ਨ ਕਰੇਗੀ। ਆਓ ਦੇਖਦੇ ਹਾਂ AMBEDKAR MISSION NEWS CHANNEL ਦੇ ਲਈ ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜੀਆ ਦੀ ਖਾਸ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਅੱਜ ਦਾ ਕੀ ਮੁੱਦਾ ਪ੍ਰੈਸ ਕਾਨਫਰੰਸ ਦਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਜਨਤਾ ਪਾਰਟੀ। ਦੇਖੋ, ਮੇਰੀ ਗੱਲ ਸੁਣੋ, ਮੈਂ ਨਾ ਕੱਲ੍ਹ ਇੱਕ ਫੇਸਬੁੱਕ ਤੇ ਵੀਡੀਓ ਦੇਖਦਾ ਪਿਆ ਸੀਗਾ ਤੇ ਚੰਦਰ ਸਿੰਘ ਆਜ਼ਾਦ ਕਹਿੰਦਾ, ਜਦੋਂ ਕਾਨੂੰਨ ਹੀ ਵਿਕ ਜਾਵੇ ਤੇ ਸੜਕਾਂ ਤੇ ਆਣ ਕੇ ਲੋਕਾਂ ਨੂੰ ਇਨਸਾਫ ਲੈਣਾ ਪੈਂਦਾ ਵਾ। ਇਹਦੀ ਤਾਜ਼ਾ ਮਿਸਾਲ ਇਹ ਆ ਜਿੱਦਾਂ ਸੰਗੋਰੇ ਦਾ ਮੁੰਡਾ ਵਾ, ਇਹਦੀ ਚੰਗੀ ਕੁੱਟਮਾਰ ਬੰਦੇ ਕਰਦੇ, ਇੱਕ ਤਾਂ ਆਪਣਾ ਮਾਰ ਕੇ ਸੁੱਟ ਗਏ ਜੀ। ਇਹਨੂੰ ਦਾਖਲ ਕਰਾਇਆ, ਇੱਥੇ ਜਵਾਬ ਦੇ ਦਿੱਤਾ, ਅੰਮ੍ਰਿਤਸਰ ਚਲਾ ਗਿਆ। ਅੰਮ੍ਰਿਤਸਰ ਤੋਂ ਠੀਕ ਕਰਾ ਕਰ ਫਿਰ ਦਾਖਲ ਕਰਾਇਆ। 17 ਤਰੀਕ ਦੀ ਗੱਲ ਹੈ ਐਤਵਾਰ ਦੀ।
ਇਹ 17 ਮਾਰਚ ਜੀ?
17 ਮਾਰਚ ਜੀ। ਅੱਜ ਦੇਖੋ ਇਸ ਗੱਲ ਨੂੰ 8-10 ਦਿਨ ਹੋ ਗਏ ਆ। ਢਿਲਵਾਂ ਥਾਣੇ ਬਣਿਆ ਨੂੰ ਨਾ ਪੁਲਿਸ ਨੇ ਅੱਜ ਤੋਂ ਬਿਆਨ ਲੈਣਾ ਹੈ। ਬਿਆਨ ਲੈਣ ਦੇ ਇਹ ਹਾਲ ਤੇ ਸਿੰਸੀਅਰ ਸੀਰੀਅਸ ਹੋਈ ਗੱਲ ਨਹੀਂ ਕੀਤੀ। ਉਲਟਾ ਮੈਨੂੰ ਕਹਿੰਦੇ ਵੀ ਇਹ ਦੋਵਾਂ ਪਾਸੇ ਸਾਰ ਭਾਈ ਆ। ਮੈਂ ਕਿਹਾ ਮੈਨੂੰ ਗੱਲ ਸੁਣੋ ਜੀ, ਇਹਦੇ ਸਿਰ 'ਚ ਸਾਡੇ ਵੀ 307 ਬਣਦੀ ਮੁੰਡੇ ਦੀ, ਪਰ ਅੱਜ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੋਈ। ਔਰ ਅੱਜ ਦਾ ਸਮਾਂ ਦਿੱਤਾ ਜੀ ਥਾਣਾ ਸਾਹਿਬ ਨੇ ਕਿ ਅੱਜ ਅਸੀਂ ਬਿਆਨ ਲੈ ਲਾਂਗੇ ਪ੍ਰਧਾਨ ਜੀ, ਪਰ ਅੱਜ ਵੀ ਦੇਖ ਲਓ ਸਾਹਿਬ ਦੇ ਨਿਕਲ ਗਈ ਆ, ਪਰ ਕੋਈ ਬਿਆਨ ਨਹੀਂ।
ਪ੍ਰਧਾਨ ਜੀ, ਕੀ ਕਾਰਨ ਆ ਜਿਹੜੇ ਇਹਦੇ ਬਿਆਨ ਨਹੀਂ ਹੋਏ ਤੇ ਨਾ ਕੋਈ ਪੁਲਿਸ ਨੇ ਕਾਰਵਾਈ ਕੀਤੀ, ਕੀ ਸਮਝਦੇ?
ਉਹ ਬੰਦੇ ਹੈਗੇ ਧਨਾਢ।
ਦੂਜੀ ਪਾਰਟੀ।
ਦੂਜੀ ਵਾਰ ਧਨਾਢ ਆ। ਤੁਹਾਨੂੰ ਪਤਾ ਅੱਜ ਕੱਲ੍ਹ ਗਰੀਬ ਦੀ ਕਿੱਥੇ ਸੁਣਵਾਈ ਹੈ? ਪੈਸੇ ਵੀ ਬੋਲ ਵਾਲਾ ਤੇ ਗਰੀਬ ਦਾ ਮੂੰਹ ਵਾਲਾ, ਛਿੱਤਰ ਵੀ ਮਾਰ ਲਏ, ਮਿੰਟਾਂ ਵੀ ਪਾਈ ਜਾਂਦੇ, ਸਾਡੇ ਬਿਆਨ ਲੈ ਜਾਓ ਤੇ ਪਰ ਕੋਈ ਸੁਣਵਾਈ ਨਹੀਂ ਆ। ਇਹ ਮੇਰੀ ਸਾਡੀ ਮੰਗ ਆ ਪ੍ਰਸ਼ਾਸਨ ਦੇ ਕਿ ਇਹਦੀ ਪੇਜੀ ਬਣਦੀ ਕਾਰਵਾਈ। ਸਿਰ ਦੀ ਸੱਟ ਆ, ਜੇ ਬੰਦੇ ਸਿਰ ਤੇ ਮਾਰ ਜ਼ਿਆਦਾ ਲੱਗ ਜਾਂਦੀ ਤੇ ਸਭ ਬੰਦਾ ਮਰ ਜਾਂਦਾ, ਤੇ ਜੇ ਪੁਲਿਸ ਤੁਸੀਂ ਦੇ ਲਾ ਤੇ ਨਹੀਂ।
ਦੂਜੀ ਪਾਰਟੀ ਵੀ ਦਾਖਲ ਆ ਦੇ ਖਿਲਾਫ?
ਦੂਜੀ ਪਾਰਟੀ ਵਾਲੇ ਛੋਟੀ ਨੇ ਆਪ ਸੱਟ ਮਾਰੀ ਪਹਿਲਾਂ। ਦੇਖੋ ਵੀਡੀਓ ਸਾਰੇ ਕੋਲ ਪਈ ਆ, ਫੋਟੋਆਂ ਤੁਹਾਨੂੰ ਦੇਤੀਆਂ ਵਾ। ਇਹਦੇ ਪਹਿਲਾਂ ਸੱਟ ਮਾਰ ਕੇ ਆਪਣੇ ਮਾਰ ਕੇ, ਤੁਹਾਨੂੰ ਪਤਾ ਜੋ ਕਰਦੇ ਆ ਪੰਜਾਬ 'ਚ।
ਉਹਨਾਂ ਵੱਲੋਂ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਕੋਈ?
ਨਹੀਂ, ਦੋਵੇਂ ਬਰਾਬਰ ਆ, ਕਹਿੰਦਾ ਕ੍ਰੋਸ ਪਰਚਾ ਪਾਉਣਾ। ਮੈਂ ਕਿੱਦਾਂ ਕ੍ਰੋਸ ਪਾਉਂਦਾ ਜੀ? ਉਹਦੇ ਮਾਸਾ ਸੱਟ ਆ, ਇਹਦਾ ਪੂਰਾ ਸਿਰ ਪਾੜਤਾ ਵਾ। ਆ 15 ਵੀ ਟਾਂਕੇ ਦੇਖੋ ਲੱਗੇ ਪਏ ਕਿੰਨਾ ਆ, ਪੂਰਾ ਟਾਂਕਾ ਦਾ ਸਿਰ ਨੂੰ ਭਰਿਆ ਪਿਆ ਵਾ।
ਲੱਕ ਦੀ ਸੱਟਾਂ।
ਲੱਕ ਦੀ ਸੱਟਾਂ ਵਾ।
ਦੂਜੀ ਦਰਖਾਸਤ ਧਾਰੀਵਾਲ ਗੇਟ ਤੋਂ ਆ ਜੀ। ਕਹਿੰਦੇ ਨੇ, ਮੈਂ ਫੇਸਬੁੱਕ ਤੇ ਵੇਖਿਆ, ਡੀਐਸਪੀ ਹੈੱਡਕੁਆਟਰ ਵੱਲੋਂ ਸੀਗਾ ਇੱਕ ਲੱਗਾ ਕਿ 112 ਤੇ ਤੁਸੀਂ ਕਾਲ ਕਰੋਗੇ, ਤੁਹਾਡੀ ਇਮੀਡੀਏਟਲੀ ਕਾਰਵਾਈ ਹੋਊਗੀ। 19 ਦੀ ਸ਼ਾਮ ਦੀ ਗੱਲ ਆ, ਜਨਾਨੀ ਨੂੰ ਬੰਦਿਆਂ ਨੇ ਕੁੱਟਮਾਰ ਕੀਤੀ, ਉਹਦੀ ਛਾਤੀ ਫੜ ਕੇ ਅੰਦਰੋਂ ਘੜੀਸ ਕੇ ਲਿਆਏ, 112 ਤੇ ਕਾਲ ਹੋਈ, ਪਰ ਕੋਈ ਸੁਣਵਾਈ ਨਹੀਂ। ਥਾਣਾ ਨੂੰ ਢਿੱਲਾ ਡੰਡਾ। ਦੂਜੀ ਗੱਲ, ਫਿਰ 101 ਮਾਂ ਦੇ ਅਸੀਂ ਪੁਲਿਸ ਦਰਖਾਸਤ ਦਿੱਤੀ 20 ਤਰੀਕ ਨੂੰ, ਅੱਜ ਦੀ 25 ਤਰੀਕ ਹੋਈ, ਕੋਈ ਕਾਰਵਾਈ ਨਹੀਂ ਹੋਈ। ਜੇ ਇੱਕ ਲੇਡੀਜ਼ ਨੂੰ ਇਨਸਾਫ ਨਹੀਂ ਮਿਲਦਾ, ਇੱਕ ਗਰੀਬ ਨੂੰ ਇਨਸਾਫ ਨਹੀਂ ਮਿਲਦਾ, ਤੇ ਇਨਸਾਫ ਕਿਹਨੂੰ ਮਿਲਣਾ? ਸ਼ਾਹੂਕਾਰਾਂ ਨੂੰ। ਸਾਡੀ ਮੰਗ ਆ ਕਿ ਇਹਨਾਂ ਦੀ ਕਾਰਵਾਈ ਕੱਲ੍ਹ ਕੀਤੀ ਜਾਵੇ, ਨਹੀਂ ਤਾਂ ਸ਼ੁੱਕਰਵਾਰ ਨੂੰ ਥਾਣਾ ਢਿਲਵਾਂ ਦਾ ਘਿਰਾਓ ਕੀਤਾ ਜਾਵੇਗਾ। ਜੇਕਰ ਸਾਡੀ ਕਾਰਵਾਈ ਨਹੀਂ, ਔਰ ਜਦ ਤੱਕ ਸਾਨੂੰ ਇਨਸਾਫ ਦੋਵਾਂ ਤੇ ਪਰਚਿਆਂ ਨਹੀਂ ਮਿਲਦਾ, ਕਾਰਵਾਈ ਨਹੀਂ ਹੁੰਦੀ ਸਾਡੀ, ਤਦ ਤੱਕ ਥਾਣੇ ਦੇ ਬਾਹਰ ਬੈਠਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਇੰਨਾ ਕੁ ਮੈਂ ਖਿਮਾ ਜਾਚਕ ਹਾਂ। ਜੈ ਭੀਮ, ਜੈ ਭਾਰਤ।
ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਲਵਪ੍ਰੀਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਹਾਂਜੀ, ਪਿੰਡ ਸੰਗੋਜਲਾ ਜੀ ਸਾਡਾ।
ਠੀਕ ਹੈ ਜੀ।
ਹਾਂਜੀ।
ਕੀ ਤੁਹਾਡੇ ਨਾਲ ਹਾਦਸਾ ਹੋਇਆ ਸੀ ਜਿਹੜਾ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਜੀ, ਆਪਣਾ ਮੁੰਡੇ ਆ ਜੀ ਸਾਡੇ ਪਿੰਡ ਦੇ ਸੰਗੋਜਲੇ ਦੇ।
ਕੀ ਨਾਮ ਉਹਨਾਂ ਦਾ?
ਇੱਕ ਦਾ ਨਾਂ ਦੁੱਲਾ ਆ।
ਠੀਕ ਹੈ ਜੀ।
ਦੂਜੇ ਦਾ ਨਾਂ ਸੋਨੀ ਆ।
ਅੱਛਾ।
ਇੱਕ ਹੈਪੀ ਆ ਤੇ ਇਹਨਾਂ ਦਾ ਤਿੰਨਾਂ ਦਾ ਯਾਨੀ ਕਿ ਇੱਕ ਚੌਂਕੀਦਾਰ ਵੀ ਆ ਇਹਦੇ ਵਿੱਚ। ਉਹਨਾਂ ਨੇ ਘਰੋਂ ਮੈਨੂੰ ਕੱਢ, ਪਹਿਲਾਂ ਲੜਾਈ ਹੋਈ ਸਾਡੀ, ਫੇਰ ਮੈਂ ਘਰੇ ਚਲ ਗਿਆ ਭੱਜ ਕੇ। ਇਹਨਾਂ ਨੇ ਫੇਰ ਚੌਂਕੀਦਾਰ ਤੇ ਇਹਦੇ ਵੱਡੇ ਮੁੰਡੇ ਨੇ ਮੈਨੂੰ ਘਰੋਂ ਬਾਹਰ ਕੱਢਿਆ ਤੇ ਦੂਜੇ ਮੁੰਡਿਆਂ ਨੇ ਆਣ ਕੇ ਮੇਰੇ ਮਗਰੋਂ ਵੀ ਦਾਤ ਮਾਰੇ ਤੇ ਮਾਰ ਕੇ ਮੈਨੂੰ ਸੁੱਟ ਗਏ ਉੱਥੇ। ਤੇ ਮੇਰੀ ਇਹੀ ਆ ਬੇਨਤੀ ਕਿ ਮੈਨੂੰ
ਕੀ ਗੱਲ ਸੀ, ਕਿਹੜੀ ਰੰਜਿਸ਼ ਦੀ ਲੜਾਈ ਤੁਹਾਡੀ ਹੋਈ?
ਰੰਜਿਸ਼ ਕੋਈ ਨਹੀਂ ਸਰ, ਇਹਨਾਂ ਦੇ ਨਾਲ ਪਹਿਲਾਂ ਵੀ ਮਾੜੀ ਮੋਟੀ ਸਾਡਾ ਝਗੜਾ ਹੋਇਆ ਸੀਗਾ, ਉਹਦੀ ਰੰਜਿਸ਼ ਇਹਨਾਂ ਨੇ ਕੱਢੀ ਹੈ ਮੇਰੇ ਨਾਲ।
ਤੇ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਇਹਨਾਂ ਤੇ?
ਮੰਮੀ ਮੇਰੀ ਗਈ ਸੀਗੀ ਢਿਲਵਾਂ ਥਾਣੇ ਤੇ ਉੱਥੇ ਮੰਮੀ ਮੇਰੀ ਨੂੰ ਜਿੱਦਾਂ ਇਹਨਾਂ ਨੇ ਕਿਹਾ ਵੀ ਸਾਨੂੰ ਪਤਾ ਜੋ ਹੋਇਆ ਵਾ, ਤੇ ਦੁੱਕ ਦੁੱਕੇ ਮਾਰ ਕੇ ਮੰਮੀ ਨੂੰ ਉੱਥੋਂ ਭਜਾ ਤਾ ਇਹਨਾਂ ਨੇ, ਕੋਈ ਕਾਰਵਾਈ ਨਹੀਂ ਹੋਈ।
ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ, ਦੱਸ ਸਕਦੇ ਹੋ?
ਹਾਂਜੀ, ਮੇਰੇ ਸਿਰ 'ਚ ਆ ਜੀ ਮਾਰੇ ਇਹਨਾਂ ਨੇ ਦਾਤ ਤੇ ਲੱਕ 'ਚ ਵੀ ਮਾਰੇ ਆ।
ਆਹ ਤੁਹਾਡੇ ਟਾਂਕੇ ਲੱਗੇ ਹੋਏ ਆ?
ਹਾਂਜੀ, ਸਾਰੇ ਟਾਂਕੇ ਆ ਜੀ ਇੱਥੋਂ ਤੱਕ।
ਓਹੋ, ਠੀਕ ਹੈ ਜੀ। ਹੋਰ ਕਿੱਥੇ ਲੱਗੀਆਂ ਸੱਟਾਂ?
ਹੋਰ ਲੱਕ ਤੇ ਹੋਈ ਮਗਰ।
ਆਹ ਤੁਹਾਡੇ ਪਿੱਠ ਤੇ ਕੀ ਮਾਰੀਆਂ ਵਾ?
ਇਹ ਦਾਤ ਹੀ ਮਾਰੇ ਆ ਜੀ ਪੁੱਠੇ।
ਇੰਨਾ ਤੁਹਾਡੇ ਨਾਲ ਵਧੀਕੀ ਹੋਈ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ?
ਨਹੀਂ ਮਾਰੇ ਸਰ, ਕੋਈ ਕਾਰਵਾਈ ਨਹੀਂ।
ਕੀ ਤੁਸੀਂ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ। ਗਰੀਬ ਆਦਮੀ ਆ ਜੀ, ਦਿਹਾੜੀ ਦੱਪੇ ਵਾਲੇ ਆ ਜੀ। ਹਾਂ, ਉਹ ਚਿੱਟਾ ਵੇਚਦੇ ਆ, ਉਹਨਾਂ ਨੂੰ ਕੋਈ ਇੰਨਾ ਹੈ ਨਹੀਂ ਗਾ। ਉਹ ਘਰੇ ਬੈਠੇ, ਮੇਰੀ ਮੰਮੀ ਨੂੰ ਧਮਕੀ ਲਾਈ ਚੌਂਕੀਦਾਰ ਨੇ ਵੀ ਤੂੰ ਕੁਛ ਨਹੀਂ ਕਰ ਸਕਦੀ ਸਾਡੇ ਨਾਲ, ਤੂੰ ਲੜ ਨਹੀਂ ਸਕਦੀ।
ਠੀਕ।
ਹਾਂਜੀ।